ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। S H S G care centre Madanheri Kharar ਦੇ ਵਿੱਚ ਖੜ੍ਹੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਕੋਲ ਸਪਾਈਨਲ ਕੋਰਡ ਇੰਜਰੀ ਦੇ ਪੇਸ਼ੈਂਟਸ ਨੇ। ਇਹਨਾਂ ਦੇ ਫਿਜ਼ੀਕਲ ਟਰੀਟਮੈਂਟ, ਬੈੱਡ ਸੋਰ ਦਾ ਟਰੀਟਮੈਂਟ, physiotherapy ਟਰੀਟਮੈਂਟ ਤਾਂ ਹੋ ਹੀ ਰਿਹਾ ਜੀ। ਆਪ ਸਾਰੇ ਵੀਡੀਓਜ਼ ਦੇਖਦੇ ਹੋ, ਤੁਹਾਡਾ ਸਹਿਯੋਗ ਕਾਫੀ ਹੋ ਰਿਹਾ ਜੀ, ਤੁਸੀਂ ਸੇਵਾਵਾਂ ਨਿਭਾ ਰਹੇ ਹੋ ਜੀ। ਤੁਸੀਂ ਅੱਜ ਇੱਕ ਹੋਰ ਚੀਜ਼ ਦੇਖੋਗੇ ਕਿ ਜਿੱਥੇ ਇਹਨਾਂ ਦੀ ਫਿਜ਼ੀਕਲ ਆਪਾਂ ਸਟੇਬਿਲਿਟੀ, ਫਿਜ਼ੀਕਲ ਐਕਸਰਸਾਈਜ਼ ਜਿੱਥੇ ਆਪਾਂ ਕਰਵਾਉਂਦੇ ਹਾਂ, ਉੱਥੇ ਹੀ ਮੈਂਟਲ ਐਕਸਰਸਾਈਜ਼ ਹੋ ਗਈ, ਫਨ ਐਕਟੀਵਿਟੀਜ਼ ਹੋ ਗਈ, ਆਪਾਂ ਉਹ ਵੀ ਕਰਵਾਉਂਦੇ ਹਾਂ ਤਾਂ ਕਿ ਇਹਨਾਂ ਨੂੰ ਜਿਹੜੀ ਮੈਂਟਲ ਇਲਨੈਸ ਜਿਹੜੀ ਹੋ ਜਾਂਦੀ ਹੈ ਪੇਸ਼ੈਂਟ ਨੂੰ, ਉਸ ਤੋਂ ਇਹ ਓਵਰਕਮ ਹੋ ਜਾਣ। ਕਿਉਂਕਿ ਅ, ਕਿਸੇ ਦੀ ਵੀ ਅਗਰ ਫਿਜ਼ੀਕਲ ਇੰਜਰੀ ਹੋ ਜਾਂਦੀ ਹੈ, ਖਾਸ ਕਰਕੇ ਅਗਰ ਹੈੱਡ ਇੰਜਰੀ ਹੋਏ ਔਰ ਸਪਾਈਨਲ ਕੋਰਡ ਦੀ ਇੰਜਰੀ ਹੋਏ, ਤਾਂ ਉਹਦੇ ਵਿੱਚ ਲਾਜ਼ਮੀ ਹੈ ਕਿ ਫਿਜ਼ੀਕਲ ਉਹਨਾਂ ਦਾ ਸਟੇਬਿਲਿਟੀ ਤਾਂ ਖਰਾਬ ਹੋਏਗੀ ਹੋਏਗੀ, ਮੈਂਟਲ ਸਟੇਬਿਲਿਟੀ ਵੀ ਖਰਾਬ ਹੋ ਜਾਂਦੀ ਹੈ। ਮੈਂਟਲ ਸਟੇਬਿਲਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਤਾਂ ਕਿ ਪੇਸ਼ੈਂਟ ਥੋੜ੍ਹਾ ਖੁਸ਼ ਵੀ ਰਹੇ, ਤੇ ਐਸੀ ਆਪਾਂ ਐਕਸਰਸਾਈਜ਼ ਕੁਝ ਕਰਵਾਈਏ ਜਿਹੜੀ ਉਹਨਾਂ ਲਈ ਫਨ ਐਕਟੀਵਿਟੀ ਵੀ ਹੋਏ, ਉਹਨਾਂ ਦੇ ਬੈਲੈਂਸ ਦੇ ਵਿੱਚ ਵੀ ਇਨਕਰੀਜ਼ ਕਰੇ ਤੇ ਉਹਨਾਂ ਦੀ ਮੈਂਟਲ ਜਿਹੜੀ ਸਟੇਬਿਲਿਟੀ ਆ ਉਹਨੂੰ ਵੀ ਐਨਹਾਂਸ ਕਰੀਏ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਾਡੇ ਕੋਲ ਐਸ ਸੀ ਆਈ ਦੇ ਪੇਸ਼ੈਂਟਸ ਨੇ, ਉਹ ਬਾਲ ਦੇ ਨਾਲ, ਟਿਪਸ ਦੇ ਨਾਲ ਅ, ਇੱਕ ਦੂਜੇ ਨੂੰ ਕੈਚਿੰਗ ਕਰਵਾ ਰਹੇ ਨੇ ਤੇ ਉਹਦੇ ਨਾਲ ਤੁਸੀਂ ਦੇਖੋ ਕਿ ਇਹਨਾਂ ਦਾ ਬੈਲੈਂਸਿੰਗ ਦੇ ਵਿੱਚ ਵੀ ਇੰਪਰੂਵ ਹੋਏਗਾ ਤੇ ਨਾਲ ਇਹ ਫਨ ਐਕਟੀਵਿਟੀ ਤੇ ਹੈ ਹੀ ਹੈ। ਇਹਨਾਂ ਨੂੰ ਖੁਸ਼ ਵੀ, ਖੁਸ਼ੀ ਦਾ ਮਾਹੌਲ ਵੀ ਹੋ ਰਿਹਾ ਕਿ ਹਾਂ, ਇਹਨਾਂ ਨੂੰ ਖੁਸ਼ ਲੱਗ ਰਿਹਾ ਕਿ ਹਾਂ, ਅਸੀਂ ਕੁਛ ਅੱਛਾ ਖੇਡ ਰਹੇ ਹਾਂ। ਜਿਵੇਂ ਕਿ ਇਹ ਪਹਿਲੇ ਆਪਣੇ ਪੈਰਾਂ 'ਤੇ ਤੁਰਦੇ ਸੀ, ਉਵੇਂ ਇਹ ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਬਤੀਤ ਕਰਦੇ ਸੀ। ਬੱਚਿਆਂ ਨਾਲ ਵੀ ਖੇਡਦੇ ਹੋਣਗੇ, ਆਪਣੇ ਰਿਲੇਟਿਵਸ ਦੇ ਨਾਲ ਵੀ ਖੇਡਦੇ ਹੋਣਗੇ, ਕੋਈ ਗਰਾਊਂਡ ਦੇ ਵਿੱਚ ਜਾ ਕੇ ਵੀ ਖੇਡਦਾ ਹੋਏਗਾ, ਕਿਉਂਕਿ ਸਾਡੇ ਕੋਲ ਜਵਾਨ ਜਵਾਨ ਦੇ ਯੰਗ ਏਜ ਦੇ ਪੇਸ਼ੈਂਟਸ ਵੀ ਨੇ। ਤੇ ਤਾਂ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਲੱਗੇ, ਕੋਈ ਘਾਟਾ ਨਾ ਲੱਗੇ, ਇਸ ਕਰਕੇ ਉਹਨਾਂ ਦੇ ਮੈਂਟਲ ਸਟੇਬਿਲਿਟੀ ਔਰ ਬੈਲੈਂਸਿੰਗ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਅ, ਅਸੀਂ ਐਕਟੀਵਿਟੀਜ਼, ਗੇਮਸ ਖਿਡਾਉਂਦੇ ਹਾਂ। ਅ, ਸਾਡੇ ਕੋਲ ਇਸ ਬੋਲ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਵੇਰੀਅਸ ਗੇਮਸ ਨੇ, ਅ, ਜਿਵੇਂ ਅਸੀਂ ਅ, ਕੋਈ ਚੈਸ ਖੇਡ ਸਕਦਾ ਹੈ, ਕੋਈ ਬੈਡਮਿੰਟਨ ਖੇਡ ਸਕਦਾ ਹੈ। ਅਸੀਂ ਬੈਡਮਿੰਟਨ ਵੀ ਖਿਡਾ ਰਹੇ ਹਾਂ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਸਾਡੇ ਜਿਹੜੇ ਦੋ ਪੇਸ਼ੈਂਟਸ ਨੇ, ਇਹ ਕਾਫੀ ਜ਼ਿਆਦਾ ਐਕਟਿਵ ਉਸ ਦੇ ਵਿੱਚ ਐਕਟਿਵ ਐਕਸਰਸਾਈਜ਼ ਕਰਨ ਲੱਗ ਗਏ ਨੇ ਤੇ ਅੱਜ ਇਹਨਾਂ ਨੂੰ ਅਸੀਂ ਬੈਡਮਿੰਟਨ ਵੀ ਖਿਡਾ ਰਹੇ ਹਾਂ ਜੀ। ਅ, ਤੁਸੀਂ ਦੇਖ ਲਓ, ਇਹ ਬਲਦੇਵ ਸਿੰਘ ਤੇ ਸ਼ੇਰ ਸਿੰਘ ਵੀਰ ਜੀ ਨੇ, ਦੋਨੋਂ ਬੈਡਮਿੰਟਨ ਖੇਡ ਰਹੇ ਨੇ ਤਾਂ ਕਿ ਕੁਝ ਮਾਹੌਲ ਡਿਫਰੈਂਸ ਹੋਏ। ਹਰ ਦਿਨ ਅਸੀਂ ਐਕਸਰਸਾਈਜ਼ ਤਾਂ ਕਰਦੇ ਹੀ ਕਰਦੇ ਹਾਂ, ਪੂਰੀ ਆਪਾਂ ਐਕਸਰਸਾਈਜ਼ ਤਾਂ ਕਰ ਹੀ ਰਹੇ ਹਾਂ, ਕਿ ਥੋੜ੍ਹਾ ਜਿਹਾ ਐਕਸਰਸਾਈਜ਼ ਤੋਂ ਵੱਖਰਾ, ਪਰ ਪਲੱਸ ਐਕਸਰਸਾਈਜ਼ ਵੀ ਜਿਹਦੇ ਨਾਲ ਹੋਵੇ ਤੇ ਥੋੜ੍ਹਾ ਜਿਹਾ ਇਹਨਾਂ ਦਾ ਫਨ ਫਨ ਵੀ ਹੋਏ, ਤਾਂ ਕਿ ਇਹਨਾਂ ਦੇ ਮਨ ਨੂੰ ਵੀ ਖੁਸ਼ੀ ਹੋਏ। ਤੇ ਵੈਸੇ ਤਾਂ ਇਹਨਾਂ ਦੇ ਐਕਟੀਵਿਟੀ ਤਾਂ ਚੱਲ ਹੀ ਰਹੀ ਹੈ ਜੀ, ਐਕਸਰਸਾਈਜ਼ ਵੀ, physiotherapy ਟਰੀਟਮੈਂਟ ਵੀ ਪੂਰਾ ਚੱਲ ਰਿਹਾ। ਆਪ ਸਾਰੀ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ ਜੀ। ਤੁਸੀਂ ਸਾਰੀ ਸੰਗਤ ਐਦਾਂ ਹੀ ਸਹਿਯੋਗ ਕਰਦੇ ਰਹੋ। ਅ, ਬਸ ਇੰਨੇ ਸ਼ਬਦਾਂ ਦੇ ਨਾਲ ਮੈਂ ਵੀਡੀਓ ਨੂੰ ਕਲੋਜ਼ ਕਰਦਾ ਜੀ ਕਿ ਤੁਸੀਂ ਜਿੰਨਾ ਤੁਸੀਂ ਸਹਿਯੋਗ ਕਰ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸੇ ਮੱਦੇਨਜ਼ਰ ਰੱਖਦੇ ਹੋਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਲੋੜਵੰਦ ਪੇਸ਼ੈਂਟ ਦੇ ਕੋਲ, ਦਾਨੀ ਸੱਜਣ ਦੇ ਕੋਲ ਇਹ ਵੀਡੀਓ ਪਹੁੰਚੇ। ਸਾਡਾ ਸਹਿਯੋਗ ਕਰੋ ਤਨ ਮਨ ਧਨ ਦੇ ਨਾਲ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਤੁਸੀਂ ਸਾਡਾ ਸਹਿਯੋਗ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।